ਹੈਰੋਇਨ ਦੇ ਨਾਲ ਤੇ ਉਹਦੇ ਕੋਲ ਹੋਰ ਕੀ ਕੀ ਬਰਾਮਦ ਹੋਇਆ?
ਕੱਲ੍ਹ ਸਾਡੇ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ, ਐਸਐਸਪੀ ਸਾਹਿਬ ਨਵਾਂਸ਼ਹਿਰ ਜੀ ਦੀ ਹਦਾਇਤ ਤੇ, ਦਿਸ਼ਾ ਨਿਰਦੇਸ਼ ਤੇ ਅਤੇ ਸ਼੍ਰੀ ਸ਼ਾਮ ਸੁੰਦਰ ਜੀ ਡੀਐਸਪੀ ਸਾਹਿਬ ਬਲਾਚੌਰ ਦੀ ਹਦਾਇਤ ਮੁਤਾਬਕ ਏਐਸਆਈ ਬਲਜਿੰਦਰ ਸਿੰਘ ਸਾਡੇ ਥਾਣਾ ਤੋਂ ਦੌਰਾਨੇ ਗਸ਼ਤ ਜਿਹੜੇ ਉਹ ਪੁਲਿਸ ਪਾਰਟੀ ਸਮੇਤ ਬਾਹਰ ਏਰੀਏ ਵਿੱਚ ਗਸ਼ਤ ਕਰ ਰਹੇ ਸੀ ਤੇ ਗਸ਼ਤ ਕਰਦੇ ਜਦੋਂ ਇਹ ਭੁਲੇਖਾ ਚੌਂਕ ਪਹੁੰਚੇ ਆ ਤੇ ਸਾਹਮਣੇ ਤੋਂ ਇੱਕ ਨੌਜਵਾਨ ਸਾਡਾ ਜਿਹੜਾ ਇਹ ਫੜਿਆ ਗਿਆ ਦੋਸ਼ੀ। ਇਹਨੇ ਉਹਨਾਂ ਨੂੰ ਦੇਖ ਕੇ ਕੋਈ ਆਪਣੇ ਹੱਥ 'ਚ ਫੜਿਆ ਲਿਫਾਫਾ ਸੀਗਾ, ਉਹ ਸੁੱਟਤਾ ਸਾਈਡ ਤੇ, ਤੇ ਬਾਅਦ 'ਚ ਇਹਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਕਰਨ ਤੋਂ ਪਹਿਲਾਂ ਇਹਦਾ ਨਾਮ ਪਤਾ ਪੁੱਛਿਆ ਤੇ ਲਖਵੀਰ ਸਿੰਘ ਉਰਫ ਲੱਕੀ ਹੈਗਾ ਇਹ, ਕੇਵਲ ਸਿੰਘ ਵਾਰਡ ਨੰਬਰ 2 ਬਲਾਚੌਰ ਦਾ ਰਹਿਣ ਵਾਲਾ ਹੈ, ਜਿਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਸ਼ਿਕਾਇਤਾਂ ਪ੍ਰਾਪਤ ਹੋਈਆਂ ਕਿ ਨਸ਼ਾ ਸਪਲਾਈ ਕਰਨ ਦਾ ਇਹ ਕੰਮ ਕਰਦਾ। ਤੇ ਇਹਦੇ ਲਿਫਾਫਾ ਨੂੰ ਉਹਨਾਂ ਨੇ ਚੈੱਕ ਕੀਤਾ ਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਤੇ ਹੈਰੋਇਨ ਦੇ ਨਾਲ ਇਹਦੇ ਵੱਲੋਂ ਜਿਹੜਾ ਫਿਰ ਤੁਰ ਕੇ ਨਸ਼ਾ ਵੇਚਿਆ ਜਾ ਰਿਹਾ ਸੀਗਾ, ਲਿਫਾਫਾ ਵਿੱਚੋਂ ਹੀ ਜਿਹੜੇ ਉਹ 17,000 ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ।
ਇਸ ਤੇ ਕੋਈ ਪਹਿਲਾਂ ਮੁਕੱਦਮਾ ਵੀ ਹੈਗਾ ਦਰਜ ਕੋਈ?
ਨਹੀਂ, ਪਹਿਲਾਂ ਕੋਈ ਇਹਦਾ ਮੁਕੱਦਮਾ ਨਹੀਂ ਹੈਗਾ। ਇਹ ਪਿੱਛੇ ਹੁਣ 2-3 ਮਹੀਨਿਆਂ ਤੋਂ ਹੀ ਆਪ ਵੀ ਐਡਿਕਟਡ ਹੈਗਾ ਥੋੜ੍ਹਾ, ਤੇ ਥੋੜ੍ਹਾ ਸਪਲਾਈ ਜਿਹੜੀ ਇਹ ਜੋ ਵੀ ਇਹ ਲੈਂਦਾ ਸੀ ਲਗੜੋਏ ਤੋਂ ਦੱਸ ਰਿਹਾ ਇਹ, ਤੇ ਉੱਥੋਂ ਲਿਆ ਕੇ ਕੁਛ ਪੀ ਲੈਂਦਾ ਸੀ ਤੇ ਕੁਝ ਇਹ ਅੱਗੇ ਹੋਰ ਆਪਣੇ ਨਾਲ ਦੇ ਸਾਥੀਆਂ ਨੂੰ ਸਪਲਾਈ ਕਰ ਦਿੰਦਾ, ਵੇਚ ਦਿੰਦਾ ਸੀ।